ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਲਔਵਰ ਜਿਹੜਾ ਸੂਟ ਆ ਉਹਦੀ ਕਟਿੰਗ ਕਰਨ ਲੱਗੇ ਆ। ਇਹ ਆਪਾਂ ਦੇਖੋ, ਪਹਿਲਾਂ ਕਮੀਜ਼ ਆ ਉਹਨੂੰ ਸੈੱਟ ਕਰ ਲਿਆ। ਕਮੀਜ਼ ਆਪਾਂ ਸੈੱਟ ਕਰਕੇ ਇਹ ਆਪਣਾ ਦੂਹਰਾ ਕੱਪੜਾ ਆ। ਹੁਣ ਇਹਦੇ ਸਾਈਡ ਤੋਂ ਆਪਾਂ ਨੇ ਜਿਹੜਾ ਕਮੀਜ਼ ਆ, 39 ਇੰਚ ਆਪਣੀ ਕਮੀਜ਼ ਦੀ ਲੈਂਥ ਆ, ਉਹ ਕੱਢਣੀ ਆ ਆਪਾਂ ਨੇ। ਆਪਾਂ 39 ਇੰਚ ਕਮੀਜ਼ ਦੀ ਜਿਹੜੀ ਹੈ ਆਪਣੀ ਲੈਂਥ ਰੱਖਣੀ ਆ ਤੇ 1 ਇੰਚ ਇਹਦੇ ਵਿੱਚ ਪਲੱਸ ਲਾਉਣਾ ਵਾ, ਕਿਉਂਕਿ ਇਹ ਆਪਣਾ ਹਾਫ ਇੰਚ ਉੱਪਰ ਚੱਲ ਜੂਗਾ, ਵਿੱਚ ਪਲੇਟਾਂ ਦੇ ਵੀ ਆਉਣਾ। ਆਪਾਂ ਨੇ 1 ਇੰਚ ਜਿਹੜਾ ਪਲੱਸ ਰੱਖਣਾ ਹੁੰਦਾ ਲੈਂਥ ਦੇ ਹਿਸਾਬ ਨਾਲ। ਤੇ ਉਦੋਂ ਬਾਅਦ 3 ਇੰਚ ਆਪਾਂ ਜਿਹੜਾ ਫੋਲਡਿੰਗ ਲਈ ਰੱਖਣਾ ਆ। ਇਹ ਆਪਣਾ ਸੇਮ ਸਾਰਿਆਂ ਦਾ ਮੈਜ਼ਰਮੈਂਟ ਹੁੰਦਾ ਆ। ਉਦੋਂ ਬਾਅਦ ਆਪਾਂ ਨੇ ਫਿਟਿੰਗ ਦੇਖਣੀ ਆ ਕਿੰਨੀ ਆ। ਇਹਦੀ ਫਿਟਿੰਗ ਹੈਗੀ ਆ 19.5 ਇੰਚ, 19.5 ਇੰਚ ਇਹਦੀ ਫਿਟਿੰਗ ਆ। ਆ ਦੇਖੋ, 19.5 ਇੰਚ ਫਿਟਿੰਗ ਆ ਇਹਦੀ। ਤੇ ਜੇ ਆਪਾਂ ਨੇ ਇਹਦੇ ਪਲੇਟਾਂ ਨਹੀਂ ਪਾਉਣੀਆਂ ਤਾਂ 3 ਇੰਚ ਪਲੱਸ ਕਰਨਾ ਆ, ਜੇ ਪਲੇਟਾਂ ਪਾਉਣੀਆਂ ਨੇ ਤਾਂ 4 ਇੰਚ। ਮਤਲਬ ਹੁਣ ਇੱਕ ਪੂਰੇ ਹੋ ਗਿਆ, 2, 3, 4, 23.5 ਇੰਚ ਦੀ ਜਿਹੜੀ ਆਪਾਂ ਕਟਿੰਗ ਕਰਨੀ ਆ। ਟੋਟਲ 23.5 ਇੰਚ ਆਪਾਂ ਉਰੋਂ ਕਟਿੰਗ ਕਰ ਲਈ। ਇਹਨੂੰ ਤੁਸੀਂ ਡਬਲ ਕਰਕੇ ਵੀ ਕਟਿੰਗ ਕਰ ਸਕਦੇ ਹੋ, ਐਦਾਂ ਸਿੱਧਾ ਵੀ ਆਪਣਾ ਕਮੀਜ਼ ਕੱਢ ਸਕਦੇ ਹੋ। ਤੁਹਾਨੂੰ ਡਬਲ ਕਰਕੇ ਤਾਂ ਆਪਾਂ ਨੇ ਬਹੁਤ ਵਾਰੀ ਕਟਿੰਗ ਕਰਕੇ ਦੱਸੀ ਆ, ਆਪਾਂ ਐਵੇਂ ਸਿੰਗਲੇ ਤੁਹਾਨੂੰ ਇਹਦੀ ਕਟਿੰਗ ਦੱਸਾਂਗੇ। ਠੀਕ ਹੈ, 23.5 ਇੰਚ ਜਿਹੜਾ ਇਹ ਆਪਾਂ ਕੱਪੜਾ ਰੱਖਣਾ ਆ ਚੌੜਾ ਚੌੜਾਈ ਦੇ ਵਿੱਚ। ਇੱਥੋਂ ਵੀ ਆਪਾਂ ਲੈਂਥ ਦੇਖ ਲਾਂਗੇ, 40 ਇੰਚ ਰੱਖਣੀ ਆ ਮੇਨ ਆਪਾਂ ਨੇ। 39 ਇੰਚ ਤਿਆਰ, 40 ਇੰਚ ਤੇ 3 ਇੰਚ ਪਲੱਸ ਫੋਲਡਿੰਗ ਲਈ। ਇਹ ਆਪਣਾ ਜਿਹੜਾ ਕਮੀਜ਼ ਦਾ ਪੂਰਾ ਕੱਪੜਾ ਆ ਉਹ ਨਿਕਲੂਗਾ। ਠੀਕ ਹੈ ਜੀ, ਇਹਦੇ ਨਾਲ ਹੀ ਆਪਾਂ ਨੇ ਜਿਹੜੇ ਇਹ ਸਲਵਾਰ ਦੇ ਪੱਲੇ ਕੱਢ ਲੈਣੇ ਨੇ। ਆਲਔਵਰ ਕਮੀਜ਼ ਦਾ ਐਵੇਂ ਹੁੰਦਾ ਵੀ ਆਪਾਂ ਜਿਹੜੇ ਨਾਲ ਕੱਪੜਾ ਕਮੀਜ਼ ਦੇ ਸਾਈਡ ਤੋਂ ਲਹਿੰਦਾ ਆ, ਉਹਦੇ ਵਿੱਚੋਂ ਆਪਾਂ ਪੱਲੇ ਕੱਢ ਲੈਣੇ ਹੁੰਦੇ ਆ। ਇਹ ਆਪਾਂ ਤੁਹਾਨੂੰ ਇੱਕ ਸਿਰਫ ਦੱਸਣ ਲਈ ਕਰਦੇ ਆ, ਬਸ ਤੁਹਾਨੂੰ ਇਹ ਤਾਂ ਦੱਸਦੇ ਆ ਵੀ ਜੇ ਆਪਾਂ ਸਲਵਾਰ ਇਹਦੇ ਕੋਲੋਂ ਆਪਾਂ ਜਿਹੜੇ ਪੱਲੇ ਕੱਢ ਲਾਂਗੇ ਇਹਦੇ, ਆ ਦੇਖੋ 12 ਇੰਚ ਦੇ ਜਿਹੜੇ ਆਪਾਂ ਪੱਲੇ ਕੱਢ ਸਕਦੇ ਆ ਕੋਲੋਂ। ਤੇ ਪਰ ਇਹਦੀ ਆਪਾਂ ਨੇ ਸਟੇਟ ਸਲਵਾਰ ਸੂਟ ਦੀ ਬਣਾਉਣੀ ਆ, ਤਾਂ ਕਰਕੇ ਆਪਾਂ ਜਿਹੜੇ ਪੱਲੇ ਨੇ ਉਹ ਨਹੀਂ ਕੱਢਣੇ। ਬਸ ਉੱਦਾਂ ਜੇ ਆਪਾਂ ਨੇ ਦੂਜੀ ਨਾਰਮਲ ਸਲਵਾਰ ਬਣਾਉਣੀ ਹੁੰਦੀ ਆ ਤਾਂ ਆਲਔਵਰ ਦੇ ਕੋਲੋਂ ਹੀ ਜਿਹੜੇ ਆਪਣੇ ਸਲਵਾਰ ਦੇ ਪੱਲੇ ਜਿਹੜੇ ਉਹ ਨਿਕਲ ਜਾਂਦੇ ਨੇ। ਹੁਣ ਇਹਦੀਆਂ ਆਪਾਂ ਬਾਹਾਂ ਜਾਂ ਬੈਲਟ ਕੁਛ ਵੀ ਜਿਹੜਾ ਉਹ ਕੱਪੜਾ ਕੱਢ ਸਕਦੇ ਆ। ਆਹ ਹੁਣ ਆਪਾਂ ਕਮੀਜ਼ ਦੀ ਕਟਿੰਗ ਕਰਦੇ ਆ। ਦੇਖੋ, ਆਪਾਂ ਸਾਈਡ ਤੋਂ ਜਿਹੜਾ ਇਹ ਕਮੀਜ਼ ਕੱਢ ਲਿਆ, ਇਹ ਪੱਲੇ ਵਾਲਾ ਕੱਪੜਾ ਜਿਹੜਾ ਆਪਾਂ ਸਾਈਡ ਤੇ ਰੱਖ ਲਿਆ। ਠੀਕ ਹੈ ਜੀ, ਇਹਦੇ ਪੱਲੇ ਤਾਂ ਵੈਸੇ ਆਪਾਂ ਕੱਢਣੇ ਨਹੀਂਗੇ, ਸਟੇਟ ਸਲਵਾਰ ਬਣਾਉਣੀ ਆ ਤਾਂ ਕਰਕੇ। ਤੇ ਇਹਨੂੰ ਆਪਾਂ ਕਰਾਂਗੇ ਕੱਪੜੇ ਨੂੰ ਡਬਲ, ਮਤਲਬ ਡਬਲ ਤਾਂ ਸੀਗਾ ਹੀ, ਚੌੜਾ ਕਰ ਲਾਂਗੇ ਕਹਿਣ ਦਾ ਮਤਲਬ। ਇਹ ਆਪਣਾ ਕਮੀਜ਼ ਆ। ਹੁਣ ਇੱਥੋਂ ਆਪਾਂ ਜਿਹੜਾ ਮੋਢੇ ਦੀ ਕਟਾਈ ਆ, ਮੋਢੇ ਦੀ ਕਟਾਈ ਆ ਉਹ ਕਰਾਂਗੇ।
ਇਹਦੀ ਆਪਾਂ 19.5 ਇੰਚ ਜਿਹੜੀ ਫਿਟਿੰਗ ਆ, ਤਾਂ ਆਪਾਂ ਨੇ 6.5 ਇੰਚ ਦਾ ਜਿਹੜਾ ਤੀਰਾ ਉਹ ਕਟਿੰਗ ਕਰਨਾ ਆ। 7 ਇੰਚ ਨੂੰ ਮੋਢਾ ਥੱਲੇ ਨੂੰ, ਸਾਰਿਆਂ ਦੀ ਸੇਮ ਹੀ ਫਿਟਿੰਗ ਹੁੰਦੀ ਹੈ, ਥੱਲੇ ਨੂੰ ਤਾਂ 7 ਇੰਚ ਹੀ ਹੁੰਦਾ ਸੇਮ ਸਾਰਿਆਂ ਦਾ। ਤੇ 19.5 ਇੰਚ, 19 ਤੇ 19.5 ਇੰਚ ਜਿਹੜਾ ਕਮੀਜ਼ ਦੀ ਆਪਾਂ ਫਿਟਿੰਗ ਤੋਂ ਇੱਥੇ ਆਪਾਂ ਪਾ ਦੇਣੀ ਆ ਮੇਨ ਇਹ ਗਲਾਈ 1 ਇੰਚ ਜ਼ਿਆਦਾ ਰੱਖ ਕੇ। ਇੱਥੋਂ ਆਪਾਂ ਬੈਕ ਵਾਲੀ ਜਿਹੜੀ ਮੋਢੇ ਦੀ ਗਲਾਈ ਆ ਉਹ ਪਾ ਦੇਣੀ ਆ। ਠੀਕ ਹੈ ਜੀ, ਪਲੇਟਾਂ ਦੇ ਨਿਸ਼ਾਨ ਲਾ ਦਾਂਗੇ ਸੇਮ ਆਪਾਂ ਜਿਵੇਂ ਪਹਿਲਾਂ ਲਾਉਣੇ ਹੁੰਦੇ ਆ। ਇੱਥੋਂ ਆਪਾਂ 12 ਇੰਚ ਤੇ ਪਲੇਟ ਪਾਉਣੀਆਂ ਨੇ ਇਹ, ਵਿੱਚ ਨੂੰ 3.5 ਇੰਚ ਤੇ। ਤੇ ਪਲੇਟ ਹਮੇਸ਼ਾ 7 ਇੰਚ ਦੀ ਹੁੰਦੀ ਆ, ਜਿਹੜਾ ਜ਼ਿਆਦਾ ਪਤਲਾ ਹੁੰਦਾ ਆ ਉਹ 8 ਇੰਚ ਦੀ ਕੋਈ ਪਵਾ ਲੈਂਦਾ, ਨਹੀਂ ਤਾਂ ਨਾਰਮਲ ਜਿਹੜੀ ਆਪਣੀ 7 ਇੰਚ ਦੀ ਪਲੇਟ ਹੁੰਦੀ ਆ। ਤੇ ਇਹ ਆਪਣਾ ਇੱਧਰੋਂ 2.5-2.5 ਇੰਚ ਦਾ ਫਰਕ ਪਾ ਕੇ ਜਿਹੜਾ ਪਲੇਟਾਂ 'ਚ ਸਾਰੇ ਪਾਸੇ ਪਲੇਟਾਂ ਦੇ ਆਪਾਂ ਨੇ ਨਿਸ਼ਾਨ ਲਾ ਲਏ। ਇੱਥੋਂ ਆਪਾਂ ਨੇ ਜਿਹੜਾ 7 ਇੰਚ ਤੇ 7.5 ਇੰਚ ਤੇ ਨਿਸ਼ਾਨ ਲਾਉਣਾ ਪਲੇਟ ਦਾ। ਆ ਦੇਖੋ ਆਪਣੇ ਜਿਹੜਾ ਕਮੀਜ਼ ਦੇ ਨਿਸ਼ਾਨ ਲਾ ਕੇ ਉਹ ਤਿਆਰ ਹੋ ਗਏ ਨੇ। ਤੇ ਇਹਦੀ ਆਪਾਂ ਤੁਹਾਨੂੰ ਪਲੇਟ ਦੱਸਦੇ ਆ ਜਿਹੜੀ ਇਹ ਆਪਾਂ ਸਿਲਾਈ ਕਰਨੀ ਹੁੰਦੀ ਹੈ। ਜਿਵੇਂ ਆਪਣੇ 7 ਇੰਚ ਦੀ ਪਲੇਟ ਆ, ਆਪਾਂ ਨੇ 3.5 ਇੰਚ ਤੇ ਨਿਸ਼ਾਨ ਲਾ ਲੈਣਾ ਵਾ। ਇਹ ਪਲੇਟ ਪਾਉਣ ਦਾ ਤਰੀਕਾ ਪਹਿਲੀ ਵਾਰ ਆਪਣੇ ਚੈਨਲ ਤੇ ਆਪਾਂ ਦੱਸਣ ਲੱਗੇ ਆ। ਤੇ ਹਾਫ ਇੰਚ ਇੱਧਰ ਨੂੰ ਨਿਸ਼ਾਨ ਲਾ ਲੈਣਾ ਵਾ, ਜਿਵੇਂ ਆਪਣਾ ਹਾਫ ਤੇ ਰੱਖ ਲਓ, ਹਾਫ ਇੰਚ ਦੂਏ ਪਾਸੇ ਨੂੰ, ਤੇ ਹਾਫ ਹਾਫ ਇੰਚ ਦੀ ਜਿਹੜੀ ਇਹ ਸੈਂਟਰ ਦੇ ਵਿੱਚੋਂ ਪਲੇਟ ਹੁੰਦੀ ਆ, ਇੱਧਰੋਂ ਸੇਮ ਆਪਣੀ ਜਿਹੜੀ ਇਹ ਤਿੱਖੀ ਪਲੇਟ ਹੁੰਦੀ ਆ ਇੱਦਾਂ, ਠੀਕ ਆ। ਤੇ ਇੱਧਰੋਂ ਵੀ ਆਪਾਂ ਨੇ ਤਿੱਖੀ ਪਲੇਟ ਰੱਖਣੀ ਹੈ। ਤੇ ਮੇਨ ਜਿਹੜੀ ਸੈਂਟਰ ਕਰਕੇ 7.5, 7 ਇੰਚ ਦਾ, ਸੌਰੀ 7 ਇੰਚ ਦਾ 3.5 ਇੰਚ ਜਿਹੜਾ ਸੈਂਟਰ ਕਰਕੇ ਹਾਫ ਇੰਚ ਸਾਈਡ ਤੇ ਨੂੰ ਇੱਧਰ ਨੂੰ, ਹਾਫ ਇੰਚ ਦੂਜੇ ਸਾਈਡ ਨੂੰ ਕਰਕੇ ਜਿਹੜੀ ਇਹ ਇੱਦਾਂ ਜਿਹੜੀ ਆਪਾਂ ਚੱਕ ਕੇ ਇਹ ਪਲੇਟ ਆਹ ਸਿਲਾਈ ਕਰਕੇ ਪਾ ਸਕਦੇ ਹਾਂ ਇੱਦਾਂ, ਜੇ ਨਹੀਂ ਆਪਾਂ ਨੂੰ ਪਲੇਟ ਦਾ ਪਤਾ ਲੱਗਦਾ। ਆਹ ਹੁਣ ਆਪਾਂ ਬੈਕ ਮੋਢੇ ਦੀ ਜਿਹੜੀ ਕਟਾਈ ਪਾਵਾਂਗੇ, ਇਹ ਆਪਾਂ ਸਾਰੇ ਚਾਰੇ ਪੱਲਿਆਂ ਤੇ ਪੈ ਜਾਣੀ ਆ ਆਪਣੀ। ਜਿਹੜੀ ਫਰੰਟ ਵਾਲੀ ਕਾਟ ਆ ਉਹ ਸਿਰਫ ਆਪਣੀ ਮੂਹਰਲੇ ਪੱਲੇ 'ਤੇ ਪੈਣੀ ਆ। ਇਹ ਆਪਾਂ ਬੈਕ ਵਿੱਚ ਨੂੰ ਜਿਹੜਾ ਇਹ ਪੱਲਾ ਆਪਾਂ ਫੋਲਡ ਕਰ ਦੇਣੇ ਨੇ, ਫੋਲਡ ਕਰਕੇ ਫਰੰਟ ਵਾਲੀ ਜਿਹੜੀ ਪੱਲੇ ਦੀ ਕਾਟ ਆ ਉਹ ਪਾ ਲਾਂਗੇ। ਪਲੇਟ ਦੇ ਨਿਸ਼ਾਨ ਆਪਾਂ ਨੇ ਇੱਧਰੋਂ ਲਾ ਲੈਣੇ ਨੇ ਵੀ ਜੇ ਆਪਣਾ ਦੂਏ ਪਾਸੇ ਆਪਾਂ ਨੂੰ ਪਤਾ ਲੱਗੇ ਪਲੇਟ ਦਾ ਨਿਸ਼ਾਨ, ਇੱਥੋਂ ਵੀ ਆਪਾਂ ਟੱਕ ਲਾ ਲੈਣਾ ਵਾ ਪਲੇਟ ਦਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਜਿਹੜੀ ਸਾਈਡ ਸਿਲਾਈ ਆ ਸਿਲਾਈ ਹੈ ਜਿਹੜੀ 15 ਇੰਚ ਤਿਆਰ ਆ ਆਪਣੀ, 15.5 ਇੰਚ ਤੇ ਨਿਸ਼ਾਨ ਲਾ ਕੇ ਆਪਾਂ ਇੱਥੇ ਵੀ ਜਿਹੜਾ ਟੱਕ ਲਾ ਦਾਂਗੇ। ਪਲੇਟਾਂ ਚੱਕਣ ਦਾ ਤੁਹਾਨੂੰ ਤਰੀਕਾ ਜਿਹੜਾ ਆਪਾਂ ਨੇ ਇੱਦਾਂ ਜਿਹੜਾ ਕੈਂਚੀ ਨਾਲ ਉਹ ਆਪਾਂ ਨੇ ਚੈਨਲ ਤੇ ਦੱਸਿਆ ਹੋਇਆ, ਤੁਸੀਂ ਉੱਧਰ ਦੇਖ ਸਕਦੇ ਹੋ। ਜਿਹੜਾ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ, ਜੇ ਤੁਹਾਡੇ ਕਮੀਜ਼ ਤੇ ਕੰਨੀ ਆ ਉਹਨੂੰ ਜ਼ਰੂਰ ਕੱਟ ਦਿਓ, ਕਿਉਂਕਿ ਜਦ ਆਪਾਂ ਪੈਪਿੰਗ ਲਾਉਂਦੇ ਆ ਨਾ ਕੰਨੀ ਦੇ ਉੱਪਰ ਤਾਂ ਫਿਰ ਉਹ ਕਮੀਜ਼ ਆਪਣਾ ਖਿੱਚ ਮਾਰਨ ਲੱਗ ਜਾਂਦਾ ਵਾ। ਇੱਦਾਂ ਜਦ ਆਪਾਂ ਕੰਨੀ ਕੱਟ ਦਿੰਦੇ ਆ ਫਿਰ ਆਪਣੇ ਕਮੀਜ਼ ਆ ਜਿਹੜੀ ਉਹ ਖਿੱਚ ਨਹੀਂ ਮਾਰਦਾ। ਹਾਂਜੀ, ਹੁਣ ਆਪਾਂ ਜਿਹੜੀ ਤੁਹਾਨੂੰ ਦੱਸਿਆ ਵੀ ਇਹਦੇ ਵਿੱਚੋਂ ਆਪਾਂ ਨੇ ਆਲਔਵਰ ਕਮੀਜ਼ ਦੇ ਵਿੱਚੋਂ ਸਟੇਟ ਸਲਵਾਰ ਬਣਾਉਣੀ ਆ। ਜੇ ਆਪਾਂ ਨੋਰਮਲ ਜਿਹੜੀ ਆਪਣੀ ਪੱਟਾਂ ਵਾਲੀ ਸਲਵਾਰ ਬਣਾਉਣੀ ਸੀਗੀ ਤਾਂ ਆਪਾਂ ਕੋਲੋਂ ਜਿਹੜੇ ਆਪਣੇ ਆ ਪੱਲੇ ਰਹੇ ਸੀਗੇ ਇਹ ਆਪਾਂ ਪਾ ਕੇ ਜਿਹੜੇ ਆਪਾਂ ਕੁੰਦੇ ਕੱਢ ਲੈਣੇ ਸੀਗੇ। ਹੁਣ ਜਿਹੜੀ ਸਟੇਟ ਸਲਵਾਰ ਆ ਉਹ ਬਹੁਤ ਹੀ ਸੌਖੀ ਆ ਜਿਹੜੀ ਕਟਿੰਗ ਕਰਨੀ। ਆ ਦੇਖੋ, ਦੂਹਰਾ ਕਮੀਜ਼ ਵਾਂਗੂ ਆਪਾਂ ਨੇ ਕੱਪੜਾ ਲੈ ਲਿਆ, ਇਹਨੂੰ ਆਪਾਂ ਨੇ ਆਹ ਚੌਰਾ ਜਿਹੜਾ ਮਤਲਬ ਚਾਰ ਤਹਿਆਂ ਕਰ ਲੈਣੀਆਂ ਨੇ ਇਹਦੀਆਂ। ਸਲਵਾਰ ਇਹ ਬਹੁਤ ਹੀ ਸੌਖੀ ਆ, ਸਟੇਟ ਸਲਵਾਰ ਆ ਜਿਹੜੀ ਕਟਿੰਗ ਕਰਨੀ। ਜਿਹੜੀ ਸਟੇਟ ਸਲਵਾਰ ਆ ਉਹਦੇ ਵਿੱਚ ਸੇਮ ਆਪਣੀ ਜਿਵੇਂ ਆਪਾਂ ਨੋਰਮਲ ਬਲਾਂ ਵਾਲੀ ਸਲਵਾਰ ਆਪਾਂ ਬਣਾਉਂਦੇ ਆ, ਕਹਿਣ ਦਾ ਮਤਲਬ ਪੱਟਾਂ ਵਾਲੀ ਸਲਵਾਰ ਬਣਾਉਂਦੇ ਆ, ਉੱਦਾਂ ਹੀ ਆਪਾਂ ਬੈਲਟ ਕੱਢਣੀ ਹੁੰਦੀ ਆ। 5 ਇੰਚ ਦੀ ਜਿਹੜੀ ਬੈਲਟ ਕਟਿੰਗ ਕਰ ਕੱਢ ਕੇ ਵਿੱਚੋਂ ਆਪਾਂ ਨੇ ਘਟਾ ਲੈਣੀ ਹੁੰਦੀ ਆ। 35 ਇੰਚ ਦੀ ਸਲਵਾਰ ਆਪਣੀ, ਉਹਦੇ ਵਿੱਚੋਂ ਆਪਾਂ ਨੇ 5 ਇੰਚ ਘਟਾ ਲੈਣਾ ਤੇ 1 ਇੰਚ ਵਿੱਚ ਪਲੱਸ ਕਰ ਲੈਣਾ, ਕਿਉਂਕਿ ਹਾਫ ਆਪਣਾ ਬਲਾਂ 'ਚ ਜਾਊਗਾ ਤੇ ਹਾਫ ਇਹ ਮੂਹਰੀ 'ਚ ਜਾਊਗਾ। ਤਾਂ ਆਪਾਂ ਨੇ 35 ਇੰਚ ਦੀ ਜਿਹੜੀ ਸਲਵਾਰ ਆ ਉਹਨੂੰ 31 ਇੰਚ ਦੀ ਜਿਹੜੀ ਕਟਿੰਗ ਕਰਨਾ ਵਾ। 31 ਇੰਚ ਦੀ ਜਿਹੜੀ ਆਪਾਂ ਸਲਵਾਰ ਆ ਉਹ ਕਟਿੰਗ ਕਰਾਂਗੇ। 5 ਇੰਚ ਦੀ ਵਿੱਚ ਬੈਲਟ ਪੈ ਕੇ ਆਪਣੀ 35 ਇੰਚ ਦੀ ਤਿਆਰ ਹੋਊਗੀ। ਉੱਦਾਂ ਦਾ ਮਤਲਬ ਜਿਹੜੀ ਆਪਣੀ 36 ਇੰਚ ਬਣਦੀ ਹੈ ਜੇ ਆਪਾਂ 31 ਦੇ ਹਿਸਾਬ ਨਾਲ ਕਰੀਏ, ਕਿਉਂਕਿ ਹਾਫ ਆਪਣਾ ਮੂਹਰੀ 'ਚ ਚੱਲ ਜਾਣਾ ਵਾ ਤੇ ਹਾਫ ਆਪਣਾ ਬਲਾਂ 'ਚ ਚੱਲ ਜਾਣਾ, ਤਾਂ ਆਪਣਾ 35 ਇੰਚ ਦੀ ਜਿਹੜੀ ਆਪਣੀ ਸਲਵਾਰ ਆ ਉਹ ਤਿਆਰ ਹੋ ਜੂਗੀ। ਇਹ ਦੇਖੋ, ਆਪਾਂ ਨੇ ਜਿਹੜੀ ਇਹ ਲਹਿਦਾ ਆਪਾਂ ਕੱਪੜਾ ਕੱਢ ਲਿਆ। ਹੁਣ ਇਹਦੇ ਦੇਖੋ, ਜਿਹੜੀ ਆਪਣੀ ਆਹ ਜਿਹੜੀ ਬੰਦ ਸਾਈਡ ਆ ਉਹ ਆਪਾਂ ਇੱਧਰਲੀ ਸਾਈਡ ਰੱਖਣੀ ਆ, ਇਹਨੂੰ ਆਪਾਂ ਛੇੜਨਾ ਨਹੀਂ, ਇਹਨੂੰ ਆਪਾਂ ਛੇੜਨਾ ਨਹੀਂ ਜਮਾ। ਇਹ ਆਪਣੀ ਬੰਦ ਸਾਈਡ ਇੱਦਾਂ ਹੀ ਰੱਖਣੀ ਆ। ਜਿਹੜੀ ਆਪਣੇ ਖੁੱਲੀ ਸਾਈਡ ਨੇ ਕੱਪੜੇ ਨੇ, ਇੱਧਰਲੀ ਸਾਈਡੋਂ ਆਪਾਂ ਨੇ 10 ਇੰਚ ਦਾ ਜਿਹੜਾ ਆਸਣ ਆ ਉਹ ਰੱਖਣਾ। ਇਹ ਆਪਾਂ ਨੇ ਪਲਾਜ਼ੋ ਦੀ ਤਰ੍ਹਾਂ ਕੱਢਣਾ ਹੈ, ਕਟਿੰਗ ਕਰਨਾ ਆ। 2 ਇੰਚ ਦਾ ਜਿਹੜਾ ਆਪਾਂ ਨੇ ਵਿੱਚ ਨੂੰ ਨਿਸ਼ਾਨ ਲਾ ਲੈਣਾ ਹੈ। ਸੇਮ ਇੱਥੇ ਉੱਪਰ ਤੱਕ 2 ਇੰਚ ਦਾ ਨਿਸ਼ਾਨ ਲਾ ਕੇ ਇਹਦੇ ਇੱਥੋਂ ਆਪਾਂ ਨੇ ਪਾ ਦੇਣੀ ਆ ਗਲਾਈ। ਇਹ ਜਿਹੜਾ ਆਪਣਾ ਆਸਣ ਆ ਉਹ ਤਿਆਰ ਹੋ ਜਾਊਗਾ ਤੇ ਉੱਪਰ ਆਪਾਂ ਸੇਮ ਉਦਾਂ ਹੀ ਵਲ ਪਾ ਕੇ ਬੈਲਟ ਅਟੈਚ ਕਰ ਲੈਣੀ ਆ। ਥੱਲਿਓਂ ਜਿਹੜੀ ਆਪਣੀ ਮੂਹਰੀ ਆ, 6 ਇੰਚ ਦੀ ਮੂਹਰੀ ਆ, 6 ਇੰਚ ਦੀ ਮੂਹਰੀ ਆ, ਇਹ ਮੂਹਰੀ ਦਾ ਜਿਹੜਾ ਨਿਸ਼ਾਨ ਆਪਾਂ 6 ਇੰਚ ਦਾ ਲਾ ਕੇ ਇੱਥੇ ਆਪਾਂ ਆਸਣ ਨਾਲ ਮਿਲਾ ਲੈਣਾ ਆ। ਆ ਦੇਖੋ, ਇਹਨੂੰ ਆਸਣ ਨਾਲ ਮਿਲਾ ਲਾਂਗੇ ਆਪਾਂ ਤੇ ਇਹਦਾ 2 ਇੰਚ, 2.5 ਇੰਚ ਜਿਹੜਾ ਕੱਪੜਾ ਜ਼ਿਆਦਾ ਰੱਖਾਂਗੇ ਇਹਦੇ, ਕਿਉਂਕਿ ਆਪਾਂ ਵਿੱਚ ਕੱਪੜਾ ਜਿਹੜਾ ਮਾਰਜਨ ਆ ਉਹ ਆਪਾਂ ਜ਼ਰੂਰ ਛੱਡਣਾ ਆ। ਇਹ ਵੀ ਆਪਾਂ ਸੇਮ ਇੱਥੋਂ ਆਏ ਗੋਲਾਈ ਪਾਉਂਦੇ ਹੋਏ ਆਸਣ ਤੱਕ ਲਵਾਂਗੇ। ਇਹ ਆਪਣੀ ਸਿਲਾਈ ਵਾਲੀ ਜਿਹੜੀ ਨਿਸ਼ਾਨ ਆ ਉਹ ਹੋ ਜਾਊਗਾ। ਇਹ ਆਪਣਾ ਜਿਹੜਾ ਫਾਲਤੂ ਮੈਜ਼ਰਮੈਂਟ ਕੱਪੜਾ ਵਾ ਮਤਲਬ ਉਹ ਰੱਖਿਆ ਹੋਇਆ। ਹੁਣ ਆਪਾਂ ਉੱਪਰੋਂ ਦੇਖੋ ਪਲਾਜ਼ੋ ਦੀ ਤਰ੍ਹਾਂ ਇਹਨੂੰ ਕਟਿੰਗ ਕਰਾਂਗੇ ਆਪਾਂ ਆਸਣ ਨੂੰ। ਸਲਵਾਰ ਦਾ ਇਹ ਉੱਪਰੋਂ ਆਪਣਾ ਆਸਣ ਕਟਿੰਗ ਹੋ ਗਿਆ। ਆਪਣਾ ਜਿਹੜਾ ਵੱਧ ਕੱਪੜਾ ਰੱਖਿਆ ਹੈ ਉੱਥੋਂ ਆਪਾਂ ਨੇ ਇਹ ਜਿਹੜੀ ਆਪਣੀ ਸਲਵਾਰ ਆ ਉਹ ਆਪਣੀ ਕਟਿੰਗ ਹੋ ਗਈ। ਇਹ ਆਪਣੀ ਜਿਹੜੀ ਸਟ੍ਰੇਟ ਸਲਵਾਰ ਕੱਟ ਕੇ ਤਿਆਰ ਆ। ਇਹ ਸੂਟ ਜਿਹੜਾ ਕਟਿੰਗ ਹੋ ਕੇ ਤਿਆਰ ਆ। ਆਪਣੀ ਜਿਹੜੀ ਬੈਲਟ ਆ ਉਹ ਆਪਾਂ ਜਿਹੜੇ ਬਚਿਆ ਹੋਇਆ ਕੱਪੜਾ ਸਾਈਡ ਤੋਂ ਉਹਦੇ ਵਿੱਚੋਂ ਕੱਢ ਲਾਂਗੇ, ਜਿੰਨੀ ਵੀ ਤੁਹਾਨੂੰ ਲੋੜ ਆ ਬੈਲਟ ਦੀ। ਤੇ ਜਿਹੜੀਆਂ ਸਲੀਵ ਦੀ ਕਟਿੰਗ ਆ ਤੁਹਾਨੂੰ ਉਹ ਵੀ ਦੱਸੀ ਹੋਈ ਆ, ਤੁਸੀਂ ਉਹ ਵੀ ਜਿਹੜੀ ਸਲੀਵ ਦੀ ਕਟਿੰਗ ਆ ਸੇਮ ਆਪਣਾ ਜਿਹੜਾ ਕੱਪੜਾ ਵਾ 10 ਇੰਚ 12 ਇੰਚ ਦਾ ਲੈ ਕੇ ਲਹਿਦਾ ਆਪਣੀ ਵੀਡੀਓ ਬਣਾਈ ਹੋਈ ਆ ਸਲੀਵ ਕਟਿੰਗ, ਉਹਦੇ ਉੱਤੇ ਜਾ ਕੇ ਦੇਖ ਸਕਦੇ ਹੋ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਆਲਔਵਰ suit cutting ਕਰਨਾ ਤੁਹਾਨੂੰ ਅੱਜ ਦੱਸਿਆ, ਇਹਨੂੰ ਬੜੇ ਧਿਆਨ ਨਾਲ ਦੇਖਿਓ ਤੇ ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ ਜੀ।